ਕਹਿੰਦਾ ਜੀ, ਸੁੱਕ ਰਹੀ ਟਾਹਣੀ ਤੇ ਜਦ ਬੂਰ ਆਉਂਦਾ ਹੈ, ਝੂਮ ਉੱਠਦੀ ਜ਼ਿੰਦਗੀ ਸਰੂਰ ਆਉਂਦਾ ਹੈ। ਜ਼ਿੰਦਗੀ ਨੂੰ ਜਿਉਣ ਯੋਗ ਕਰਦੀਆਂ ਨੇ ਮਿਹਨਤਾਂ, ਤੇ ਕਿਰਤ ਸਦਕਾ ਚਿਹਰਿਆਂ ਤੇ ਨੂਰ ਆਉਂਦਾ ਹੈ।
ਵਾਹ।
ਇਹ ਗੱਲ 100% ਲਾਗੂ ਹੁੰਦੀ ਹੈ ਦੀਪ ਢਿੱਲੋਂ ਹੋਣਾਂ ਵਾਸਤੇ। ਹਾਜ਼ਰੀ ਕੈਸਟ ਜਦੋਂ ਇਹਨਾਂ ਦੀ ਆਈ ਸੀ, ਉਸ ਵਕਤ ਦਾ ਇਹਨਾਂ ਦੇ ਨਾਲ ਮੇਰਾ ਪ੍ਰੇਮ ਹੈ ਤੇ ਮੈਂ ਨਿਰੰਤਰ ਦੇਖਿਆ ਹੈ ਕਿ ਇਹਨਾਂ ਨੇ ਬੁਲੰਦੀਆਂ ਨੂੰ ਛੂਹਿਆ ਹੈ। ਦੀਪ ਢਿੱਲੋਂ ਤੇ ਜੈਸਮੀਨ ਜੱਸੀ ਦੀ ਜਿਹੜੀ ਜੋੜੀ ਹੈ, ਉਹ ਬਹੁਤ ਪੰਜਾਬ ਦੇ ਵਿੱਚ ਵਿਸ਼ੇਸ਼ ਮੁਕਾਮ ਰੱਖਦੀ ਹੈ। ਪਰ ਮਜ਼ੇ ਦੀ ਗੱਲ ਇਹ ਹੈ ਵੀ ਨਿਰੰਤਰ ਬੁਲੰਦੀਆਂ ਛੂੰਹਦੇ ਹੋਏ ਵੀ ਸਾਡਾ ਰਿਸ਼ਤਾ ਹੈ ਜਿਹੜਾ, ਉਹ ਉਸੇ ਤਰ੍ਹਾਂ ਬਣਿਆ ਰਿਹਾ ਹੈ। ਅਸੀਂ ਸੁੱਖ ਦੁੱਖ ਦੇ ਵਿੱਚ ਉਸੇ ਤਰ੍ਹਾਂ ਮਿਲਦੇ ਵਰਤਦੇ ਹਾਂ। ਤੇ ਬਾਕੀ ਇਸ ਲਾਈਨ ਦੇ ਨਾਲ ਮੈਨੂੰ ਜੋੜਿਆ ਹਰਿੰਦਰ ਭੁੱਲਰ ਹੋਣਾਂ ਨੇ। ਸਹੀ ਮਾਇਨਿਆਂ ਦੇ ਵਿੱਚ ਮੈਂ ਮੰਚ ਸੰਚਾਲਕ ਹਾਂ। ਇਹਨਾਂ ਨੇ ਆਪਣੀਆਂ ਦਮਦਾਰ ਮੂਵੀਆਂ ਦੇ ਵਿੱਚ ਆਪਣੀ ਦਮਦਾਰ ਐਕਟਿੰਗ।